Audio Jungle. Audio Jungle.
Salim Firoz ਜੱਗ ਦਾ। ਖੁਸ਼ੀਆਂ ਤੇ ਸ਼ਗਨਾਂ ਵਾਲਾ ਦਿਨ ਅੱਜ ਦਾ ਹੈ। ਖੁਸ਼ੀਆਂ ਤੇ ਸ਼ਗਨਾਂ ਵਾਲਾ ਦਿਨ ਅੱਜ ਦਾ।
ਮੁਰੀਦ ਦਿਲਬਰ, ਵਿਗੜੀ ਤੇਰੀ ਵੀ ਦੇਣਗੇ ਸਵਾਰ ਫਕਰ, ਵਿਗੜੀ ਤੇਰੀ ਵੀ ਦੇਣਗੇ ਸਵਾਰ ਫਕਰ।
ਇੱਦਾਂ ਮਾਣ ਕਰਾਈ ਜਾਓ ਤੇ ਸਾਡੀ ਪਾਰਟੀ ਦਾ ਮਾਣ ਵਧਾਈ ਜਾਓ। ਤੇ ਇਸੇ ਤਰ੍ਹਾਂ ਹੀ ਆਪਣੀ ਅਗਲੀ ਹਾਜ਼ਰੀ ਦੇ ਨਾਲ ਸਾਡੇ
5, 6, 7 ਹਾੜ ਦਾ ਜੋ ਸਾਲਾਨਾ ਉਰਸ ਦਰਬਾਰ ਸਾਈਂ ਜੋਤਅਲੀ ਸ਼ਾਹ ਚਿਸ਼ਤੀ ਸਾਬਰੀਗੱਦੀ ਬਾਬਾ ਸ਼ੇਖ ਫ਼ਰੀਦਜੀ ਸ਼ੇਰਪੁਰ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਪੁੱਜੀਆਂ ਨੇ ਔਰ ਇੱਥੇ ਸੰਗਤਾਂ ਦੇ ਪਹੁੰਚਣ ਤੇ ਅਸੀਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਅਸੀਂ ਹਰ ਇੱਕ ਸੇਵਾਦਾਰ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਕੈਮਰਾਮੈਨ, ਸਾਊਂਡ, ਲੰਗਰ ਹਾਲ ਦੇ ਸੇਵਾਦਾਰ, ਲੋਹ ਲੰਗਰ ਪਕਾਉਣ ਵਾਲੇ ਸੇਵਾਦਾਰ, ਹਰ ਇੱਕ ਦੇ ਦਿਲ ਤੋਂ ਰਿਣੀ ਹਾਂ ਕਿ ਆਪ ਨੇ ਬਹੁਤ ਹੀ ਵਧੀਆ ਔਰ ਉੱਚਾ ਔਰ ਸੁੱਚਾ ਪ੍ਰਬੰਧ ਕਰਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ। ਅਸੀਂ ਆਪ ਸਭ ਦੀ ਸਾਈਂ ਜੋਤਅਲੀ ਸ਼ਾਹ ਸਰਕਾਰ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਹਜ਼ੂਰ ਆਪ ਨੂੰ ਤੰਦਰੁਸਤੀਆਂ ਬਖਸ਼ਣ ਔਰ ਆਪ ਦੇ ਪਰਿਵਾਰ ਤੇ ਸੁੱਖ ਸ਼ਾਂਤੀ ਬਖਸ਼ਣ।
ਕਲਾਕਾਰ ਕਿਹੜੇ ਕਿਹੜੇ ਆ ਰਹੇ ਆ?
ਅੱਜ ਜਿਹੜਾ ਸਾਡਾ ਇਹ ਪ੍ਰੋਗਰਾਮ ਆ, ਇਹ 'ਚ ਅੱਜ ਅਸੀਂ ਸਾਰੇ ਹੀ ਸੂਫੀ ਗਾਇਕ ਹੀ ਸੱਦੇ ਆ, ਸੂਫੀ ਕਲਾਕਾਰ ਹੀ ਸੱਦੇ ਆ, ਜਿਹਨਾਂ ਜਲਦੀ ਹੀ ਤੁਹਾਡੇ ਰੂਬਰੂ ਹੋ ਰਹੇ ਨੇ। ਮੁਨੱਵਰ ਅਲੀ ਕਵਾਲ, ਰਾਂਝਣ ਅਲੀ ਕਵਾਲ, ਮੋਹਨ ਦਿਲਬਰ, ਰਾਣੀ ਬੰਦਨਾ ਔਰ ਪਰਮਵੀਰ ਪਾਰਸ ਔਰ ਕਾਸ਼ਿਫ ਜ਼ਾਹਿਦ ਕਵਾਲ ਆਏ ਆ ਇੱਕ, ਉਹ ਵੀ ਆ ਰਹੇ ਆ ਥੋੜ੍ਹੀ ਦੇਰ ਤਾਈਂ। ਸਾਈਂ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ।